ਰੈਡੀ। ਅਚਨਚੇਤ ਜਦ ਪੈਰੀਂ ਕੰਡਾ ਚੁਭਦਾ ਹੈ ਤਾਂ ਉਸ ਦਾ ਦਰਦ ਆਪ ਮੁਹਾਰੇ ਆਹ ਬਣ ਕੇ ਮੂੰਹੋਂ ਨਿਕਲਦਾ ਹੈ। ਝੱਟ ਸਾਡਾ ਹੱਥ ਪੈਰ ਫੜ ਕੰਡਾ ਪੁੱਟ ਕੇ ਖੁਦ ਨੂੰ ਦਰਦ ਤੋਂ ਰਾਹਤ ਮਹਿਸੂਸ ਕਰਦਾ ਹੈ ਡੰਡੀ। ਜਾਣੀ ਕਿ ਅਸੀਂ ਆਪਣੇ ਦਰਦ ਤੋਂ ਨਿਜਾਤ ਖੁਦ ਹੀ ਪਾ ਸਕਦੇ ਹਾਂ ਡੰਡੀ। ਸਮਾਜ ਵਿੱਚ ਵਿਚਰਦਿਆਂ ਕਈ ਦਿੱਖ ਅਦਿੱਖ ਕੰਡੇ ਸਾਡੇ ਸਰੀਰ ਉੱਤੇ ਚੁਭਦੇ ਹਨ ਡੰਡੀ। ਕੁਝ ਸੁਭਾਵਿਕ ਚੁਭਦੇ ਹਨ, ਪਰ ਕੁਝ ਵੱਡੀਆਂ ਸੂਲਾਂ ਵਾਂਗ ਚੁਭਦੇ ਹਨ ਡੰਡੀ। ਕੰਡਾ ਪੱਥਰ ਵਿੱਚ ਖੁਭਣ ਤੋਂ ਡਰਦਾ ਹੈ, ਪਰ ਮੋਮ ਨੂੰ ਬਿੰਨ੍ਹ ਦਿੰਦਾ ਹੈ ਡੰਡੀ। ਸ਼ਾਇਦ ਉਸ ਨੂੰ ਵੀ ਆਪਣੀ ਤਾਕਤ ਅਤੇ ਵਜੂਦ ਕਾਇਮ ਰੱਖਣ ਲਈ ਮੋਮ ਰੂਪੀ ਸਰੀਰ ਚਾਹੀਦਾ ਹੈ ਡੰਡੀ। ਕਈ ਕੰਡੇ ਦਰਦ ਬਣ ਕੇ ਮੋਮ ਵਿੱਚੀਂ ਆਰ-ਪਾਰ ਹੋ ਜਾਂਦੇ ਹਨ ਅਤੇ ਮਨ, ਦਿਲ, ਰੂਹ ਵਿੱਚ ਛੇਦ ਕਰ ਜਾਂਦੇ ਹਨ ਡੰਡੀ। ਸਮਾਂ ਨਿਕਲ ਜਾਣ ਤੋਂ ਬਾਅਦ ਖੂਹ ਪੁੱਟਣ ਦਾ ਕੋਈ ਫਾਇਦਾ ਨਹੀਂ, ਕਿਉਂਕਿ ਇਸ ਤਰ੍ਹਾਂ ਅੱਗ ਨਹੀਂ ਬੁਝਦੀ ਡੰਡੀ। ਇਸੇ ਤਰ੍ਹਾਂ ਹੀ ਸੀਨੇ ਦੇ ਅੰਦਰ ਜਦ ਦਰਦ ਨਸੂਰ ਬਣ ਜਾਂਦਾ ਹੈ ਤਾਂ ਸਾਨੂੰ ਉਹ ਨਿੱਤ ਕੰਡੇ ਦੀ ਤਰ੍ਹਾਂ ਚੁਭਦਾ ਹੈ ਡੰਡੀ। ਰੂਹ ਲਹੂ-ਲੁਹਾਨ ਹੋ ਜਾਂਦੀ ਹੈ ਡੰਡੀ। ਇਨਸਾਨੀ ਸੁਭਾਅ ਮੋਮ ਦਾ ਸੁਭਾਅ ਹੈ, ਜਿਵੇਂ ਉਹ ਪਿਘਲ ਜਾਂਦਾ ਹੈ ਅਤੇ ਜਲਦੀ ਹੀ ਆਪਣਾ ਵਜੂਦ ਖਤਮ ਕਰ ਬੈਠਦਾ ਹੈ ਡੰਡੀ। ਦਰਦ ਦੇਣ ਵਾਲਾ ਤਾਂ ਨਿੱਤ ਦਰਦ ਦਿੰਦਾ ਹੈ ਜਾਂ ਇੱਕ ਵਾਰ ਦਰਦ ਦਿੰਦਾ ਹੈ, ਪਰ ਅਸੀਂ ਇਸ ਨੂੰ ਬਾਹਰ ਨਾ ਕੱਢ ਕੇ ਖੁਦ ਨੂੰ ਰੈਡੀ ਨਿੱਤ ਦਰਦ ਦਿੰਦੇ ਹਾਂ ਅਤੇ ਮਾਨਸਿਕ ਪੀੜ ਵਿੱਚੀਂ ਗੁਜ਼ਰਦੇ ਹਾਂ ਡੰਡੀ। ਗੁਰਬਾਣੀ ਦਾ ਫੁਰਮਾਨ ਹੈ ਕਿ ਜਦ ਜ਼ਖ਼ਮ ਮਿਲਿਆ ਤਾਂ ਮਲ੍ਹਮ ਵੀ ਉਦੋਂ ਹੀ ਲਾਉਣੀ ਪਵੇਗੀ ਡੰਡੀ। ਰੋਹ ਅਤੇ ਰੋਸ ਉਦੋਂ ਹੀ ਜਤਾਉਣੇ ਪੈਣਗੇ ਜਦੋਂ ਕੰਡਾ ਬਣ ਚੁੱਭਿਆ ਡੰਡੀ। ਪੁੱਟੋ ਉਸ ਨੂੰ ਜਿਸ ਨੇ ਦਰਦ ਦਿੱਤਾ ਡੰਡੀ। ਰੂਹ ਨੂੰ ਪੀੜਾ ਤੋਂ ਮੁਕਤੀ ਦਿਵਾਓ ਡੰਡੀ। ਕਹਿੰਦੇ ਨੇ ਕਿ ਮਨ ਦੀਆਂ ਸੱਟਾਂ ਦਾ ਇਲਾਜ ਜਿਉਂਦੇ ਜੀ ਕਰਨਾ ਚਾਹੀਦਾ ਹੈ ਡੰਡੀ। ਜੇ ਨਾ ਕੀਤਾ ਤਾਂ ਰੂਹ ਜਨਮ ਲੈ ਕੇ ਉਹ ਦੀ ਸੱਟਾਂ ਲੈ ਕੇ ਵਾਪਸ ਆਊ ਡੰਡੀ। ਸਰੀਰ ਦੀਆਂ ਸੱਟਾਂ ਦਾ ਇਲਾਜ ਤਾਂ ਕੀਤਾ ਜਾ ਸਕਦਾ ਹੈ, ਰੂਹ ਦੀਆਂ ਸੱਟਾਂ ਦਾ ਵੀ ਕਰੋ ਡੰਡੀ। ਜਿਸ ਨੇ ਦਰਦ ਦਿੱਤਾ ਉਸ ਨੂੰ ਕਹਿ ਦੇਵੋ ਡੰਡੀ। ਯਕੀਨ ਜਾਣੋ, ਮਨ ਹਲਕਾ ਰਹੇਗਾ ਅਤੇ ਰਿਸ਼ਤਿਆਂ ਦਾ ਦਮ ਨਹੀਂ ਘੁੱਟੇਗਾ ਡੰਡੀ। ਤੁਸੀਂ ਮਜ਼ਬੂਤ ਕਿਰਦਾਰਾਂ ਵਾਲੇ ਬਣ ਕੇ ਉੱਭਰੋਗੇ ਡੰਡੀ। ਜਿਵੇਂ ਕਹਿੰਦੇ ਨੇ ਕਿ ਦਰਦ ਦੀ ਵੀ ਆਪਣੀ ਇੱਕ ਅਦਾ ਹੁੰਦੀ ਹੈ, ਜੋ ਇਸ ਨੂੰ ਸਹਿਣ ਕਰੇਗਾ ਉਸੇ ਨੂੰ ਇਹ ਜ਼ਿਆਦਾ ਹੁੰਦਾ ਹੈ ਡੰਡੀ। ਸੋ ਸਹਿਣ ਦੀ ਬਜਾਏ ਸਹੀ ਸਮੇਂ ਉੱਤੇ ਕਹਿਣਾ ਵੀ ਸਿੱਖੋ ਡੰਡੀ। ਸਹਿਣਾ ਜੇ ਸੋਨਾ ਹੈ ਤਾਂ ਕਹਿਣਾ ਚਮਕਦਾਰ ਹੀਰਾ ਹੈ ਡੰਡੀ। ਖੁਦ ਲਈ ਕੰਡਾ ਬਣਨ ਦੀ ਬਜਾਏ ਮਲ੍ਹਮ ਬਣੋ ਡੰਡੀ। ਦਿਲ ਅਤੇ ਦਿਮਾਗ ਨੂੰ ਨਿੱਤ ਦੀਆਂ ਲੰਮੀਆਂ ਦੁਖਦਾਈ ਸੋਚਾਂ ਦੇ ਸਫ਼ਰ ਵਿੱਚੋਂ ਕੱਢ ਕੇ ਸਕੂਨ ਅਤੇ ਰਾਹਤ ਪ੍ਰਦਾਨ ਕਰੋ, ਚੈਨ ਦੀ ਜ਼ਿੰਦਗੀ ਜੀਵੋ ਡੰਡੀ। ਇਸ ਲਈ ਤੁਸੀਂ।